ਗਉੜੀ ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਨਾਰਾਇਣ ਹਰ ਰੰਗ ਰੰਗੋ।
ਸਤਿਗੁਰੂ ਸਾਹਿਬ ਜੀ ਹੋਰ ਹੁਕਮ ਫਰਮਾਉਂਦੇ ਹਨ, ਹੇ ਗੁਰਸਿੱਖੋ, ਹੁਣ ਗੌੜੀ ਮਾਝ ਸੀ ਪਹਿਲੀ, ਹੁਣ ਇਕੱਲੀ ਗੌੜੀ ਉਚਾਰਦੇ ਹਨ। ਇੱਕ ਅਦਵੈਤ ਰੂਪ ਪਰਮੇਸ਼ਰ ਸਾਰਿਆਂ ਦਾ ਪ੍ਰਕਾਸ਼ਕ ਹੈ, ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਨਾਰਾਇਣ ਹਰ ਰੰਗ ਰੰਗੋ।
ਜਿਹਦੇ ਚ ਵਿਦਿਆ ਰੂਪੀ ਨਹੀਂ ਹੈ ਰਹਿਣ ਰਾਤ, ਉਹ ਨਾਰਾਇਣ ਨਰਾਂ ਨਰਾਂ ਜਿਹਦਾ ਐਨ ਘਰ ਹੈ। ਨਾਰਾਇਣ ਨਹੀਂ ਹੈ ਅਰ ਕਾਮ ਕ੍ਰੋਧ ਆਦਿ ਦੁਸ਼ਮਣਾਂ ਦਾ ਘਰ ਜਿਸ ਵਿੱਚ, ਐਸਾ ਜੋ ਨਾਰਾਇਣ ਨਰ ਨਿਯੰਤਾ ਹੈ ਤੇ ਸਾਰਿਆਂ ਦਾ ਐਨ ਘਰ ਹੈ ਜੋ, ਐਸਾ ਹਰੀ ਰੰਗ ਰੰਗੋ, ਸਾਰਿਆਂ ਰੰਗਾਂ ਵਿੱਚ ਰੰਗਿਆ ਹੋਇਆ ਹੈ। ਉਸ ਦੇ ਰੰਗ ਪ੍ਰੇਮ ਵਿੱਚ ਆਪਦੇ ਚਿੱਤ ਨੂੰ ਰੰਗਣਾ ਕਰੋ।
ਜਪ ਜਿਹਵਾ ਹਰ ਏਕ ਮੰਗੋ।
ਜ਼ੁਬਾਨ ਕਰਕੇ ਵੀ ਮਹਾਰਾਜ ਦੇ ਨਾਮ ਨੂੰ ਜਪੋ ਤੇ ਹਰੀ ਦੇ ਪਾਸੋਂ ਇੱਕੇ ਦਾ ਜਾਪ ਮੰਗਣਾ ਕਰੋ।
ਰਹਾਉ ਤਜ ਹਉਮੈ ਗੁਰ ਗਿਆਨ ਭਜੋ।
ਜਿਹੜੀ ਦੇਹ ਦੇ ਅੰਦਰ ਹਉਮੈ, ਮੈਂ ਦੇਹ ਹਾਂ, ਮੈਂ ਦੇਹ ਹਾਂ, ਇਹਨੂੰ ਛੱਡ ਕੇ ਗੁਰੂ ਸਾਹਿਬ ਦੇ ਗਿਆਨ ਦੁਆਰਾ ਭਜਨ ਕਰੋ ਕਿ ਆਪਾਂ ਕੁਝ ਨਹੀਂ, ਹਉ ਮੈਂ ਮੈਂ ਵਿੱਚੋਂ ਖੋਵੈ, ਦੂਜਾ ਮੇਟਾ ਏਕੋ ਹੋਵੈ।
ਗੁਰ ਗਿਆਨ ਭਜੋ।
ਇਉਂ ਗੁਰੂ ਸਾਹਿਬ ਦੇ ਗਿਆਨ ਦੁਆਰਾ ਪਰਮੇਸ਼ਰ ਦਾ ਭਜਨ ਕਰੋ।
ਮਿਲ ਸੰਗਤ ਧੁਰ ਕਰਮ ਲਿਖਿਓ।
ਸੰਗਤ ਦੇ ਨਾਲ ਮਿਲਣਾ ਕਰੋ, ਧੁਰੋਂ ਜੇ ਤੁਹਾਡੇ ਕਰਮ ਲਿਖੇ ਹੋਏ ਹੈ, ਸੰਗਤ ਨਾਲ ਉਸ ਦਾ ਮਿਲਾਪ ਹੁੰਦਾ। ਗੁਰੂ ਕੀ ਨਾ ਜੀ ਦੇ ਧੁਰੋਂ ਕਰਮ ਦਾ ਲੇਖ ਲਿਖਿਆ ਹੈ।
ਜੋ ਦੀਸੈ ਸੋ ਸੰਗ ਨਾ ਗਇਓ।
ਜਿਹੜਾ ਪਦਾਰਥ ਦਿਸ ਰਿਹਾ ਹੈ ਕਿਸੇ ਦੇ ਨਾਲ ਕੋਈ ਲੱਗਿਆ ਨਹੀਂ ਸੰਸਾਰ ਚੋਂ, ਸਭ ਖਾਲੀ ਚੱਲੇ ਹਨ। ਇਸ ਕਰਕੇ ਦੁਸ਼ਮਣ ਹੈ ਸਗਲ ਮਥੇਨਾ ਜਾਣੋ।
ਸਾਕਤ ਮੂੜ ਲੱਗੇ ਪਚ ਮੋਇਓ।
ਜਿਹੜੇ ਸਾਧਕ ਪੁਰਖ ਹੈ, ਮੂੜ ਸੁਭਾਅ ਵਾਲੇ, ਮੂਰਖ ਸੁਭਾਅ ਵਾਲੇ, ਉਹ ਦਿਸਣ ਵਾਲੀਆਂ ਚੀਜ਼ਾਂ 'ਚ ਲੱਗੇ ਹੋਏ ਹੈ। ਇਸ ਕਰਕੇ ਭੱਜ ਭੱਜ ਕੇ ਮਰ ਗਿਆ ਸੰਸਾਰ।
ਮੋਹਨ ਨਾਮ ਸਦਾ ਰਵ ਰਹਿਓ।
ਹੇ ਭਾਈ ਮੋਹਨ ਜੋ ਪਰਮੇਸ਼ਵਰ ਹੈ, ਸਾਰਿਆਂ ਦੇ ਭਗਤਾਂ ਦੇ ਮੋਹ ਨੂੰ ਮੇਟਣ ਵਾਲਾ, ਆਪਦੇ ਪਿਆਰਿਆਂ ਨੂੰ ਆਪਦੇ ਸਰੂਪ 'ਚ ਮੋਹਿਤ ਕਰਨ ਵਾਲਾ, ਉਹਦੇ ਨਾਮ ਨੂੰ ਸਦਾ ਵਾਸਤੇ ਉਚਾਰਦੇ ਰਹੋ।
ਕੋਟ ਮਧੇ ਕਿਨੈ ਗੁਰਮੁਖ ਲਹਿਓ।
ਪਰ ਕੋਈ ਕੋਈ ਗੁਰਮੁਖ ਹੈ, ਕਰੋੜਾਂ ਵਿੱਚੋਂ ਜਿਸ ਨੇ ਮਹਾਰਾਜ ਦੇ ਅੰਮ੍ਰਿਤ ਨਾਮ ਨੂੰ ਲਿਆ ਲਖਿਆ ਹੈ।
ਹਰ ਸੰਤਨ ਕਰ ਨਮੋ ਨਮੋ।
ਜੋ ਹਰੀ ਦੇ ਪਿਆਰੇ ਸੰਤ ਹੈ, ਸਾਸ ਗ੍ਰਾਸ ਜਪਣ ਵਾਲੇ, ਨਮੋ ਨਿਮਰਤਾ ਦੇ ਨਾਲ ਨਮਸਕਾਰ ਕਰ। ਤਨ ਦੇ ਤਾਣ ਤੋਂ ਨਿਮਰਤ ਨੀਵਾਂ ਹੋ ਕੇ, ਮਨ ਦੇ ਮਾਣ ਤੋਂ ਨੀਵਾਂ ਹੋ ਕੇ ਵਾਰ-ਵਾਰ ਨਮਸਕਾਰ ਕਰ, ਮਨ ਬਾਣੀ ਸਰੀਰ ਕਰਕੇ।
ਨੌ ਨਿਧ ਪਾਵਹਿ ਅਤੁਲ ਸੁਖੋ।
ਜੇ ਤੂੰ ਸੰਗਤ ਦੇ ਅੱਗੇ ਬੰਦਨਾ ਕਰੇਗਾ, ਨਵੇਂ ਨਿਧੀਆਂ ਪਾ ਲੇਗਾ, ਆਸਨ ਵਸਨ ਕੂ ਕਨਕ ਪੁਣ ਦਾਸੀ ਚੌਪ ਗੁਲਾਮ ਰਸਵਾਹੇ ਹੰਡਵਾਹੇ ਜਾਨੀਏ ਤੇ ਨੌ ਨਿਧ ਕੇ ਨਾਮ।
ਨੌ ਨਿਧ ਪਾਵਹਿ ਅਤੁਲ ਸੁਖੋ।
ਤੋਲਣ ਤੋਂ ਰਹਿਤ ਸੁਖ ਨਵਾਂ ਨਿਧੀਆਂ ਦਾ ਜੋ ਆਸਰਾ ਨੌ ਗੋਲਕਾਂ ਦਾ ਚੇਤਨ, ਉਹਦੇ ਸੁਖ ਦੇ ਤਾਈਂ ਜਿਹੜਾ ਤੋਲਣ ਤੋਂ ਰਹਿਤ ਆਨੰਦ ਹੈ ਉਸ ਨੂੰ ਪਾ ਲਏਗਾ। ਸ਼ਾਸਤਰ ਗਿਆਨ ਰੂਪੀ ਤੱਕੜੀ ਨਾਲ ਅਤੇ ਬੁੱਧੀ ਰੂਪੀ ਤੱਕੜੀ ਨਾਲ ਸ਼ਾਸਤਰ ਗਿਆਨ ਰੂਪੀ ਬੱਟਿਆਂ ਨਾਲ ਜਿਹੜਾ ਤੋਲਿਆ ਨਹੀਂ ਜਾਂਦਾ, ਐਸਾ ਅਤੋਲ ਸੁਖ ਉਹ ਪਾ ਲਏਗਾ।
ਨੈਣ ਆਲੋ ਔ ਸਾਧ ਜਨੋ।
ਨੇਤਰਾਂ ਕਰਕੇ ਦਰਸ਼ਨ ਕਰੋ ਸੰਤਾਂ ਭਗਤਾਂ ਪਿਆਰਿਆਂ ਜਨਾਂ ਦੇ।
ਹਿਰਦੈ ਗਾਵਹੁ ਨਾਮ ਨਿਧੋ।
ਹਿਰਦੇ ਦੇ ਨਾਲ ਸੰਗਤ ਵੀ ਸੰਗਤ ਕਰੋ ਚੰਗੀ, ਜਿਸ ਕਰਕੇ ਦਰਸ਼ਨ ਕਰਕੇ ਮਨ ਤੇ ਭੈੜਾ ਅਸਰ ਨਾ ਪਵੇ। ਇਸ ਕਰਕੇ
ਹਿਰਦੈ ਗਾਵਹੁ ਨਾਮ ਨਿਧੋ। ਨੈਣ ਆਲੋ ਸਾਧ ਜਨੋ।
ਸਿਮਰਨ ਕਰਨ ਵਾਲੇ ਮਹਾਤਮਾ ਜਨਾਂ ਨੂੰ ਅੱਖਾਂ ਦੇ ਨਾਲ ਦੇਖਣਾ ਕਰੋ, ਦਰਸ਼ਨ ਕਰੋ।
ਹਿਰਦੈ ਗਾਵਹੁ ਨਾਮ ਨਿਧੋ।
ਤੇ ਹਿਰਦੇ 'ਚ ਮਹਾਰਾਜ ਸਾਹਿਬ ਦੇ ਨਾਮ ਨੂੰ ਜੋ ਨੌ ਨਿਧੀਆਂ ਦੇ ਦੇਣ ਵਾਲਾ ਉਸ ਨੂੰ ਗਾਉਣਾ ਕਰੋ।
ਕਾਮ ਕ੍ਰੋਧ ਲੋਭ ਮੋਹ ਤਜੋ।
ਅਤੇ ਕਾਮ ਦਾ ਫੁਰਨਾ ਜਿਹੜਾ ਵਿਕਾਰੀ ਕਰਕੇ ਭੈੜੇ ਕਰਨ ਵਾਲਾ ਹੈ, ਅਤੇ ਕ੍ਰੋਧ ਜਿਸ ਕਰਕੇ ਕਿਸੇ ਸਭਾ ਸੋਸਾਇਟੀ ਚ ਆਦਰ ਨਹੀਂ ਪਾਈਦਾ, ਕਾਮ ਕ੍ਰੋਧ ਲੋਭ ਨੂੰ ਤਿਆਗਣਾ ਕਰੋ, ਮੋਹ ਆਦਿਕ ਸਰੀਰਾਂ ਦਾ ਛੱਡੋ।
ਲੋਭ ਮੋਹ ਜਨਮ ਮਰਨ ਦੋਹ ਤੇ ਰਹਿਓ।
ਜਿਨ੍ਹਾਂ ਨੇ ਛੱਡ ਕੇ ਗੁਰੂ ਦਾ ਹੁਕਮ ਮੰਨ ਕੇ ਉਹ ਜੰਮਣ ਮਰਨ ਦੋਹਾਂ ਤੋਂ ਨਰਹਿਤ ਹੋ ਗਿਆ, ਮੁਕਤ ਹੋ ਗਿਆ ਪੁਰਖ।
ਦੂਖ ਅੰਧੇਰਾ ਘਰ ਤੇ ਮਿਟਿਓ।
ਉਹਨਾਂ ਦੇ ਜੰਮਣ ਮਰਨ ਦਾ ਦੁੱਖ, ਅਗਿਆਨ ਦਾ ਹਨੇਰਾ ਹਿਰਦੇ ਰੂਪੀ ਘਰ ਚੋਂ ਮਿਟ ਗਿਆ ਹੈ।
ਗੁਰ ਗਿਆਨ ਦ੍ਰਿੜਾਇਓ ਦੀਪ ਬਲਿਓ।
ਸਤਿਗੁਰੂ ਸਾਹਿਬ ਜੀ ਜਿਨ੍ਹਾਂ ਦੇ ਮਨ ਰੂਪੀ ਮੰਦਰ 'ਚ ਗਿਆਨ ਦ੍ਰਿੜ ਕਰਾਤਾ ਹੈ, ਇਹ ਗਿਆਨ ਰੂਪੀ ਦੀਪ ਪ੍ਰਕਾਸ਼ ਰੂਪ ਕਰਨ ਵਾਲਾ ਪੁਰਖ ਗਿਆਨ ਰੂਪੀ ਦੀਵਾ ਬਲ ਗਿਆ ਹੈ।
ਜਿਨ ਸੇਵਿਆ ਸੋ ਪਾਰ ਪਰਿਓ।
ਜਿਨ੍ਹਾਂ ਜਿਨ੍ਹਾਂ ਨੂੰ ਸਤਿਗੁਰੂ ਦੇ ਉਪਦੇਸ਼ ਨੂੰ ਸੇਵਨ ਕੀਤਾ ਹੈ, ਉਹ ਸੰਸਾਰ ਸਮੁੰਦਰ ਤੋਂ ਪਾਰ ਪੈ ਗਿਆ ਹੈ।
ਜਨ ਨਾਨਕ ਗੁਰਮੁਖ ਜਗਤ ਤਰਿਓ।
ਇਉਂ ਸਤਿਗੁਰੂ ਜੀ ਕਹਿੰਦੇ ਗੁਰਮੁਖ ਬਣ ਕੇ ਗੁਰਮੁਖਾਂ ਦੀ ਸੰਗਤ ਦੁਆਰਾ ਜਨਾਂ ਦੀ ਸੰਗਤ ਕਰਕੇ ਸੰਸਾਰ ਤਰ ਗਿਆ ਹੈ।
ਮਹੱਲਾ ਪੰਜਵਾ ਗੌੜੀ। ਹਰ ਹਰ ਗੁਰ ਗੁਰ ਕਰਤ ਭਰਮ ਗਏ।
ਜਿਹੜੇ ਭਾਈ ਮਨ ਨੂੰ ਹਰੀ ਜੋ ਤਤਪਦ ਦਾ ਲੱਖ ਅਰਥ ਹੈ, ਹਰੀ ਜੋ ਤੁਮ ਪਦ ਦਾ ਲੱਖ ਅਰਥ ਹੈ, ਗੁਰੂ ਜੋ ਗਿਆਨ ਦਾ ਨਾਸ਼ ਕਰਕੇ ਗਿਆਨ ਦਾ ਪ੍ਰਕਾਸ਼ ਕਰਨ ਵਾਲਾ, ਗੁਰੂ ਜੋ ਚੇਤਨ ਬ੍ਰਹਮ ਹੈ, ਇਉਂ ਜਿਹੜੇ ਵਾਹਿਗੁਰੂ ਵਾਹਿਗੁਰੂ ਦਾ ਜਾਪ, ਹਰ ਹਰ ਗੁਰੂ ਗੁਰੂ ਦਾ ਜਾਪ ਕਰਦੇ ਹੈ, ਉਹਨਾਂ ਦਾ ਭਰਮ ਸਾਰੇ ਚਲੇ ਗਏ, ਪੰਜ ਪ੍ਰਕਾਰ ਦੇ ਜਿਤਨੇ ਸਨ।
ਮੇਰੇ ਮਨ ਸਭ ਸੁਖ ਪਾਇਓ।
ਸਾਡੇ ਮਨ ਨੂੰ ਵੀ ਸਾਰੇ ਸੁਖਾਂ ਨੂੰ ਪਾਉਣਾ ਕੀਤਾ ਹੈ, ਸਾਡੇ ਉਹ ਮਨ ਪਿਆਰੇ ਹੈ, ਸਾਰਿਆਂ ਸੁਖਾਂ ਨੂੰ ਜਿਨ੍ਹਾਂ ਨੂੰ ਪਾ ਲਿਆ ਹੈ।
ਰਹਾਉ ਰਹਾਉ ਬਲ ਤੋ ਜਲ ਤੋ ਤੌਕਿਆ।
ਗੁਰ ਚੰਦਨ ਸੀਤਲਾਇ।
ਸਾਧ ਸੰਗਤ ਜੀ, ਬਲਦੇ ਰਹੇ ਸੰਸਾਰ ਦੇ ਜੀਵ ਕਾਮ ਕ੍ਰੋਧ ਦੀ ਅੱਗ ਵਿੱਚ ਬਲ ਤੋਂ ਬਲ ਰਹੇ ਸੀ ਅਤੇ ਐਸੀ ਬਲ ਰਹੀ ਹੈ ਤ੍ਰਿਸ਼ਨਾ ਦੀ ਅੱਗ, ਤੇ ਜਲ ਤੋਂ ਜਲ ਰਹੇ ਹਨ। ਗੁਰੂ ਸਾਹਿਬ ਨੇ ਤੌਕਿਆ ਗੁਰਚੰਦਨ, ਗੁਰੂ ਸਾਹਿਬ ਜੀ ਨੇ ਚੰਦਨ ਛਿੜਕ ਦਿੱਤਾ। ਜਿਹੜਾ ਆਦਮੀ ਸਾਧ ਸੰਗਤ ਜੀ ਜਲਦਾ ਬਲਦਾ ਹੋਵੇ, ਉਹਦੇ ਕੜਾਹਾ ਉਬਲਦਾ ਹੋਵੇ ਪਾਣੀ ਦਾ ਅਤੇ ਉਸ ਦੇ ਵਿੱਚ ਇੱਕ ਤੁਗਲਾ ਚੰਨਣ ਪਾ ਦਈਏ, ਬਰਫ਼ ਵਰਗਾ ਠੰਡਾ ਹੋ ਜਾਂਦਾ ਅਸਲੀ ਚੰਨਣ ਦੇ ਪਾਏ ਹੋਏ ਆ। ਇਸੇ ਪ੍ਰਕਾਰ ਤ੍ਰਿਸ਼ਨਾ ਦੀ ਅੱਗ ਜਿਹੜੀ ਬਲਦੀ ਹੈ, ਉਹਦੇ ਚ ਸੜ ਰਿਹਾ ਸੀ ਮਨ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੀ ਅੱਗ ਵਿੱਚ। ਗੁਰੂ ਸਾਹਿਬ ਨੇ ਨਾਮ ਰੂਪੀ ਚੰਨਣ ਤਰੌਂਕ ਦਿੱਤਾ। ਕੋਠ ਵਾਲਿਆਂ ਦੀ ਬੋਲੀ ਇਹ ਛਿੜਕਣ ਦਾ ਨਾਮ ਹੈ। ਗੁਰੂ ਸੱਚੇ ਪਾਤਸ਼ਾਹ ਨੇ ਨਾਮ ਰੂਪੀ ਚੰਨਣ ਤਰੌਂਕਿਆ, ਜਦੋਂ ਛਿੜਕਿਆ
ਗੁਰ ਚੰਦਨ ਸੀਤਲਾਇ।
ਗੁਰੂ ਸਾਹਿਬ ਨੇ ਜਦੋਂ ਗੁਰਚੰਦਨ ਤੌਂਕਿਆ, ਗੁਰਚੰਦਨ ਜੋ ਤਰੌਂਕਣਾ ਛਿੜਕਣਾ ਕੀਤਾ ਗੁਰੂ ਸਾਹਿਬ ਨਾਮ ਰੂਪੀ ਚੰਨਣ ਸੀਤ ਲਾਇਓ, ਸੀਤਲਤਾ ਆ ਗਈ, ਝੱਟ ਠੰਡਾ ਹੋ ਗਿਆ ਮਨ, ਤਪਸ਼ਾਂ ਮਿਟ ਗਈਆਂ।
ਅਗਿਆਨ ਅੰਧੇਰਾ ਮਿਟ ਗਿਆ।
ਜਿਹੜਾ ਅਗਿਆਨ ਦਾ ਹਨੇਰਾ ਸੀ ਉਹ ਵੀ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਮਿਟ ਗਿਆ।
ਗੁਰ ਗਿਆਨ ਦੀਪਾਇ।
ਸਤਿਗੁਰੂ ਸਾਹਿਬ ਜੀ ਨੇ ਗਿਆਨ ਰੂਪੀ ਦੀਵਾ ਚਮਕਾਤਾ ਹੈ, ਪ੍ਰਕਾਸ਼ਤਾ ਹੈ।
ਪਾਵਕ ਸਾਗਰ ਗਹਰੂ।
ਇਹ ਅੱਗ ਦਾ ਸਮੁੰਦਰ ਹੈ, ਮਾਇਆ ਰੂਪੀ ਅੱਗ ਜਿਹੜੀ ਤ੍ਰਿਸ਼ਨਾ ਹੈ, ਗਹਿਰਾ ਬੜਾ ਡੂੰਘਾ।
ਚਰ ਸੰਤਨ ਨਾਵ ਤਰਾਇ।
ਸੰਤਾਂ ਦੀ ਸੰਗਤ ਜਿਹੜੀ ਇਹ ਨੌਕਾ ਬੇੜੀ ਹੈ ਭਗਤੀ ਰੂਪ, ਇਹਦੇ ਤੇ ਚੜਾ ਕਰਕੇ ਤਰਾਇਓ, ਤਾਰ ਦਿੱਤਾ, ਸੰਸਾਰ ਸਮੁੰਦਰ ਤੋਂ ਪਾਰ ਕਰ ਦਿੱਤਾ ਹੈ।
ਨਾ ਹਮ ਕਰਮ ਨਾ ਧਰਮ ਸੁਚ।
ਅਸੀਂ ਤਾਂ ਮਹਾਰਾਜ ਨਾ ਕੋਈ ਨਿਸ਼ਕਾਮ ਕਰਮ ਜਾਣਦੇ ਸੀ, ਨਾ ਅਸੀਂ ਧਰਮ ਸੱਚਾ ਜਾਣਦੇ ਸੀ, ਨਾ ਸਰੀਰ ਦੀ ਪਵਿੱਤਰਤਾ ਵਿਸ਼ਿਆਂ ਦੀ ਤੋਂ ਜਿਹੜਾ ਨਿਰਲੇਪ ਹੈ, ਇਹ ਸੁਚਮਤਾ ਹੀ ਨਹੀਂ ਸੀ ਸਾਡੇ ਵਿੱਚ।
ਪ੍ਰਭ ਗਹਿ ਭੁਜਾ ਆਪਾਇ।
ਫੇਰ ਪ੍ਰਭੂ ਸਾਡੀ ਬਿਰਤੀ ਰੂਪੀ ਭੁਜਾ ਪਕੜ ਕੇ ਆਪਣੇ ਬਣਾ ਲਿਆ, ਆਪ ਕਿਰਪਾ ਦ੍ਰਿਸ਼ਟੀ ਕੀਤੀ ਹੈ।
ਭਉ ਖੰਡਨ ਦੁਖ ਭੰਜਨੁ।
ਹੇ ਵਾਹਿਗੁਰੂ, ਤੂੰ ਜੰਮਣ ਮਰਨ ਦੇ ਭਾਅ ਨੂੰ ਖੰਡਣ ਵਾਲਾ ਭਗਤਾਂ ਦੇ, ਸਾਡੇ ਵੀ ਦੁੱਖਾਂ ਨੂੰ ਤੁਸੀਂ ਭੰਨਣਾ ਕੀਤਾ ਹੈ।
ਭਗਤ ਵਛਲ ਹਰ ਨਾਇ।
ਹੇ ਹਰੀ, ਤੇਰਾ ਨਾਮ ਭਗਤਾਂ ਨਾਲ ਵੱਛਲ ਪਿਆਰ ਕਰਨ ਵਾਲਾ, ਇਸ ਕਰਕੇ ਆਪ ਨੇ ਪਿਆਰ ਕੀਤਾ। ਜਿਵੇਂ ਬੱਚੇ ਦੇ ਮਗਰ ਗਊ ਤੁਰੀ ਫਿਰਦੀ ਹੈ, ਭਗਤਾਂ ਦੇ ਨਾਲ ਪਿਆਰ ਕਰਦੇ ਹੋ ਆਪ।
ਅਨਾਥ ਨਾਥ ਕਿਰਪਾਲ ਦੀਨ।
ਹੇ ਮਹਾਰਾਜ, ਨਾਲ ਯਤੀਮਾਂ ਦੇ ਸੁਆਮੀ ਹੋ ਆਪ ਅਤੇ ਆਪ ਦਾ ਨਾਥ ਕੋਈ ਨਹੀਂ, ਸਭ ਦੇ ਤੁਸੀਂ ਨਾਥ ਹੋ, ਨਾਥ ਨਾਥ।
ਕਿਰਪਾਲ ਦੀਨ।
ਇਹ ਦੀਨਾਂ ਦੇ ਤੇ ਕਿਰਪਾਲਤਾ ਕਰਨ ਵਾਲੇ ਹੋ ਆਪ।
ਸਮਰਿੱਥ ਸੰਤ ਓਟਾਇ।
ਹੇ ਸਰਬ ਕਲਾ ਸਮਰੱਥ, ਸੰਤਾਂ ਨੇ ਓਟ ਆਪ ਦੀ ਝਾਈ ਹੈ, ਸੰਤਾਂ ਦੀ ਓਟ ਰੂਪ ਹੈ ਤੂੰ ਆਇਆ ਸੰਸਾਰ ਵਿੱਚ।
ਨਿਰਗੁਣਿਆਰੇ ਕੀ ਬੇਨਤੀ,
ਹੇ ਮਹਾਰਾਜ, ਸਾਡੇ 'ਚ ਕੋਈ ਗੁਣ ਨਹੀਂ ਹੈ, ਅਸੀਂ ਨਿਰਗੁਣ ਆ ਰਹੇ ਹਾਂ, ਸਾਡੀ ਇਹ ਬੇਨਤੀ ਹੈ।
ਦੇਹੁ ਦਰਸ ਹਰ ਰਾਇ।
ਹੇ ਹਰੀ ਰਾਜਾ ਜੀ, ਸਾਨੂੰ ਆਪ ਦਾ ਦਰਸ਼ਨ ਬਖਸ਼ੋ ਹੇ ਅਕਾਲ ਪੁਰਖ।
ਨਾਨਕ ਸਰਨ ਤੁਹਾਰੀ ਠਾਕੁਰ,
ਸ੍ਰੀ ਗੁਰੂ ਸਾਹਿਬ ਜੀ ਕਹਿੰਦੇ ਉਹ ਮਨਾ ਬੇਨਤੀ ਕਰ, ਮਹਾਰਾਜ ਮੈਂ ਹੇ ਠਾਕੁਰ ਸੁਆਮੀ ਆਪ ਦੀ ਸ਼ਰਨ ਹਾਂ,
ਸੇਵਕ ਦੁਆਰੈ ਆਇਓ।
ਮੈਂ ਸੇਵਕ ਬਣ ਕੇ ਆਪਦੇ ਸਾਧ ਸੰਗਤ ਰੂਪੀ ਬੂਹੇ ਦੇ ਅੱਗੇ ਆਇਆ ਹਾਂ, ਆਪਦੇ ਗਿਆਨ ਰੂਪੀ ਦੁਆਰੇ 'ਚ ਇਸ ਲਗਾਇਆ ਹੋਇਆ ਹਾਂ ਆ ਕੇ।